ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਬੀਡੀਓ ਦਫ਼ਤਰ ਵਿਖੇ, ਜਿੱਥੇ ਅੱਜ ਜੋਰਾਂ ਸ਼ੋਰਾਂ ਦੇ ਨਾਲ ਪੰਚਾਇਤੀ ਇਲੈਕਸ਼ਨਾਂ ਦੇ ਮੱਦੇਨਜ਼ਰ ਜਿਹੜਾ ਮੈਂਬਰਾਂ ਤੇ ਸਰਪੰਚਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਉਹ ਭਰੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ, ਸ਼ਿੰਦਰ ਸਿੰਘ ਪਿੰਡ ਮਹਾਲਮ ਤੋਂ ਸਾਡੇ ਨਾਲ ਮੌਜੂਦ ਨੇ। ਜੀ ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਐਜ ਨਿਊਜ਼ ਤੇ।
ਬਹੁਤ ਬਹੁਤ ਧੰਨਵਾਦ ਬੋਪਰਾ ਸਾਹਿਬ ਕਿ ਤੁਸੀਂ ਇੱਥੇ ਸਾਡੇ ਲੋਕਾਂ ਦਾ ਹਾਲ ਜਾਣਨ ਲਈ ਆਏ ਜੀ।
ਸਰਪੰਚ ਸਾਹਿਬ, ਅੱਜ ਉਹ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ, ਫੁੱਲ ਜਿਹੜਾ ਜੋਰਾਂ ਸ਼ੋਰਾਂ ਦੇ ਨਾਲ ਇਸ ਵਕਤ ਜਿਹੜਾ ਮਾਹੌਲ ਇੱਥੇ ਚੱਲ ਰਿਹਾ, ਵੱਖ-ਵੱਖ ਪਿੰਡਾਂ ਤੋਂ ਲੋਕ ਆ ਕੇ ਨਾਮਜ਼ਦਗੀ ਪੱਤਰ ਦਾਖਲ ਕਰ ਰਹੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਓਪੋਜ਼ਿਟ ਪਾਰਟੀ ਦੇ ਜਿਹੜਾ ਕਿ ਸਰਪੰਚ ਵੀ ਰਹਿ ਚੁੱਕੇ ਹੋ ਤੇ ਸੀਨੀਅਰ ਆਗੂ ਵੀ ਹੋ, ਕੀ ਮਾਹੌਲ ਲੱਗ ਰਿਹਾ ਅੱਜ ਦਾ ਇੱਥੇ?
ਬਲਾਕ ਪ੍ਰਧਾਨ ਜੀ ਜੀ। ਦੇਖੋ ਜੀ, ਜਿਵੇਂ ਕਿ ਸਾਰੇ ਪੰਜਾਬ ਨੂੰ ਹੀ ਪਤਾ ਹੈ, ਤੁਹਾਡੇ ਤੋਂ ਬਾਅਦ ਸ਼ਾਇਦ ਕਿਸੇ ਨੂੰ ਪਤਾ ਨਾ ਹੋਵੇ ਕਿ ਅੱਜ ਜਿਹੜਾ ਮਾਹੌਲ ਹੈ, ਇਹ ਮਾਹੌਲ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਥੋੜ੍ਹੇ ਦਿਨ ਦਿੱਤੇ ਗਏ ਨੇ। ਜਿਹੜੇ ਇੱਥੇ ਤੁਸੀਂ ਦੇਖੋ ਵੀ ਇੱਕ ਸੌ ਚੁਰੰਜਾ ਦੇ ਕਰੀਬ ਇੱਥੇ ਪਿੰਡ ਨੇ ਔਰ ਪੂਰੇ ਪੰਜਾਬ ਵਿੱਚ ਸਾਢੇ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਨੇ। ਬਹੁਤ ਘੱਟ ਦਿਨ ਦਿੱਤੇ ਗਏ ਨੇ ਕਿ ਜਿਹਦੇ ਵਿੱਚ ਨਾਮਜ਼ਦਗੀ ਪੱਤਰ ਵੀ ਜਿਹੜੇ ਦਾਖਲ ਹੋਣਗੇ, ਦਰਖਾਸਤਾਂ ਵਾਪਸ ਵੀ ਲਈਆਂ ਜਾਣਗੀਆਂ ਔਰ ਸਰਪੰਚਾਂ ਪੰਚਾਂ ਵੱਲੋਂ ਇਲੈਕਸ਼ਨ ਦੀਆਂ ਤਿਆਰੀਆਂ ਵੀ ਕੀਤੀਆਂ ਜਾਣਗੀਆਂ। ਸੋ ਇਹਨਾਂ ਨੇ ਆਪਦੀ ਜਿੱਦ ਪੁਗਾਉਣ ਦੇ ਲਈ ਔਰ ਹਾਈ ਕੋਰਟ ਦੇ ਵਿੱਚ ਜਿਹੜਾ ਤੋਂ ਇਹਨਾਂ ਨੂੰ ਖਿੱਚ ਪਈ ਤੇ ਇਹਨਾਂ ਨੇ ਆਪਦੀ ਜਿੱਦ ਪੁਗਾਉਣ ਦੇ ਲਈ ਜਿਹੜੇ ਇਲੈਕਸ਼ਨ ਬੜੇ ਹੀ ਥੋੜ੍ਹੇ ਸਮੇਂ ਦੇ ਵਿੱਚ ਕਰਾਉਣ ਦੀ ਜਿਹੜੀ ਜਿੱਦ ਫੜੀ ਹੈ, ਉਹਦੇ ਵਿੱਚ ਤੁਸੀਂ ਦੇਖੋ ਵੀ ਆਉਣ ਵਾਲਾ ਸਮਾਂ ਜਿਹੜਾ ਝੋਨੇ ਦਾ ਸੀਜ਼ਨ ਵੀ ਆ ਰਿਹਾ ਹੈ ਔਰ ਲੋਕ ਇਲੈਕਸ਼ਨ ਦੇ ਜਿਹੜੇ ਤਿਉਹਾਰ ਦੇ ਵਿੱਚ ਆਪਣਾ ਟਾਈਮ ਦੇਣਗੇ ਜਾਂ ਝੋਨੇ ਦੇ ਸੀਜ਼ਨ ਵੱਲ ਜਾਣਗੇ, ਇਹ ਸਾਰਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਨੂੰ ਪਤਾ ਲੱਗੇਗਾ।
ਸਰਪੰਚ ਸਾਹਿਬ, ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਜਿਹੜਾ ਬਹੁਤ ਡਾਕੂਮੈਂਟ ਦੀ ਜਿਹੜੀ ਲੋੜ ਪੈਂਦੀ ਹੈ, ਕਈ ਕਈਆਂ ਨੂੰ ਇਹ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਕੀ ਲੱਗਦਾ ਵੀ ਇਹ ਲਾਜ਼ਮੀ ਨੇ ਇੰਨੇ ਜ਼ਿਆਦਾ ਡਾਕੂਮੈਂਟ?
ਜੀ ਬਿਲਕੁਲ ਜੀ, ਬਿਲਕੁਲ ਲਾਜ਼ਮੀ ਨਹੀਂ ਹੈਗੇ। ਤੁਸੀਂ ਦੇਖੋ ਵੀ ਇੱਥੇ ਪੰਜ ਅਫਸਰਾਂ ਦੇ ਤਾਂ ਇਹਨਾਂ ਸਾਈਨ ਉੱਤੇ ਲਿਖਿਆ ਵੀ ਉਹਨਾਂ ਤੋਂ ਕਰਵਾ ਕੇ ਲਿਆਓ, ਔਰ ਨਿਊ ਡਿਊ ਸਰਟੀਫਿਕੇਟ ਵਾਸਤੇ ਇਹਨਾਂ ਨੇ ਅਲੱਗ ਕਿਹਾ ਹੈ, ਔਰ ਤੁਸੀਂ ਦੇਖੋ ਵੀ ਸੈਨੀਟੇਸ਼ਨ ਵਿਭਾਗ ਤੋਂ ਅਲੱਗ ਸਰਟੀਫਿਕੇਟ ਲੈਣਾ ਪੈਣਾ ਹੈ।
ਹੂੰ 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 ਹੂੰ
ਜੇਕਰ ਇੱਕ ਅਫਸਰ ਕੋਲ ਜਾਵਾਂਗੇ ਤਾਂ ਦੂਜਾ ਨਹੀਂ ਮਿਲਦਾ, ਦੂਜੇ ਕੋਲੇ ਜਾਵਾਂਗੇ ਤਾਂ ਤੀਜਾ ਨਹੀਂ ਮਿਲਦਾ। ਦੇਖੋ ਉਸ ਕਮਰੇ ਤੋਂ ਲੈ ਕੇ ਲਾਸਟ ਕਮਰੇ ਤੱਕ ਜਾਣਾ ਹੁੰਦਾ ਹੈ, ਉਹਦੇ ਵਾਸਤੇ ਸਾਨੂੰ ਅੱਜ ਤੀਜਾ ਦਿਨ ਹੈ।
ਹੂੰ ਹੂੰ
ਤਿੰਨਾਂ ਦਿਨਾਂ ਦੇ ਵਿੱਚ ਅਸੀਂ ਚਾਰਾਂ ਅਫਸਰਾਂ ਨੂੰ ਨਹੀਂ ਮਿਲ ਸਕੇ। ਇੱਕ ਕੋਲ ਜਾਓ ਤਾਂ ਦੂਜਾ ਨਹੀਂ ਹੁੰਦਾ, ਦੂਜਾ ਨੂੰ ਜਾਓ ਤਾਂ ਤੀਜਾ ਨਹੀਂ ਹੁੰਦਾ, ਤੀਜਾ ਨਹੀਂ ਹੁੰਦਾ ਚੌਥਾ ਨਹੀਂ ਹੁੰਦਾ। ਸਾਡੇ ਵਰਗੇ ਜਿਹੜੇ ਸਿਰਕੱਢ ਆਗੂ ਨੇ ਕਿਸੇ ਪਾਰਟੀ ਦੇ, ਉਹਨਾਂ ਦੇ ਹਾਲਾਤ ਨੇ ਤੇ ਆਮ ਲੋਕਾਂ ਦੇ ਕੀ ਹਾਲਾਤ ਹੁੰਦੇ ਹੋਣਗੇ। ਥੋੜ੍ਹੇ ਦਿਨ ਪਹਿਲਾਂ ਮੈਨੂੰ ਇੱਥੇ ਬਹੁਤ ਸਾਰੇ ਮੇਰੇ ਭਰਾ ਆਏ ਜਿਨ੍ਹਾਂ ਨੇ ਇਹ ਦੱਸਿਆ ਕਿ ਸਾਨੂੰ ਐਨ ਓ ਸੀ ਦੀ ਜਿਹੜੀ ਹੈਗੀ ਆ ਫਾਈਲ ਉਹ ਨਹੀਂ ਮਿਲ ਰਹੀ, ਔਰ ਮੈਂ ਜਾ ਕੇ ਹੁਣੇ ਜਿਹੜੇ ਪੰਚਾਇਤ ਅਫਸਰ ਨੇ ਉਹਨਾਂ ਨਾਲ ਗੱਲਬਾਤ ਕੀਤੀ। ਇੱਥੇ ਬੀਡੀਓ ਸਾਹਿਬ ਹੈ ਹੀ ਨਹੀਂ।
ਹੂੰ
ਬੀਡੀਓ ਸਾਹਿਬ ਕਹਿੰਦੇ ਨੇ ਕਿ ਮੈਂ ਅਥਾਰਟੀ ਜਿਹੜੀ ਹੈ ਪੰਚਾਇਤ ਅਫਸਰ ਨੂੰ ਦੇ ਦਿੱਤੀ ਹੈ।
ਹੂੰ
ਪੰਚਾਇਤ ਅਫਸਰ ਕਹਿ ਰਹੇ ਨੇ ਕਿ ਜਦੋਂ ਬੀਡੀਓ ਸਾਹਿਬ ਆਉਣਗੇ, ਉਹਨਾਂ ਦੇ ਸਿਗਨੇਚਰ ਹੋਣਗੇ, ਫਿਰ ਅਸੀਂ ਐਨ ਓ ਸੀ ਜਾਰੀ ਕਰਾਂਗੇ।
ਤੁਸੀਂ ਕੀ ਮੰਨਦੇ ਹੋ, ਬੀਡੀਓ ਸਾਹਿਬ ਨੂੰ ਅੱਜ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ?
ਬਿਲਕੁਲ ਜੀ, ਸਾਡੇ ਇਸ ਦਫ਼ਤਰ ਦੇ ਮਾਲਕ ਨੇ ਉਹ, ਉਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਸੀ। ਬਲਾਕ ਦੇ ਅਫਸਰ ਨੇ, ਉਹਨਾਂ ਨੂੰ ਮਾਲਕ ਹੋਣਾ, ਉਹਨਾਂ ਦੇ ਹੀ ਡਿਪਾਰਟਮੈਂਟ ਦਾ ਜਿਹੜਾ ਇਹ ਕੰਮ ਹੈ ਜਿਹੜਾ ਐਡਾ ਵੱਡਾ ਹੋ ਰਿਹਾ, ਉਹਨਾਂ ਨੂੰ ਇੱਥੇ ਜੇ ਉਹ ਹਾਜ਼ਰ ਨਹੀਂ ਹੈਗੇ ਤਾਂ ਇਹਦਾ ਮਤਲਬ ਹੈ ਦਾਲ ਵਿੱਚ ਕੁਝ ਕਾਲਾ ਨਹੀਂ, ਦਾਲ ਹੀ ਸਾਰੀ ਕਾਲੀ ਹੋਈ ਪਈ ਹੈ।
ਹੂੰ ਆਮ ਲੋਕਾਂ ਨੂੰ ਕਿਹੋ ਜਿਹੀ ਇੱਥੇ ਅੱਜ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ ਤੁਸੀਂ ਦੇਖੋ, ਇੱਕ ਤਾਂ ਇੱਥੇ ਪੂਰੀ ਤਰ੍ਹਾਂ ਜਿਹੜਾ ਦਫ਼ਤਰ ਨੂੰ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਸੀ।
ਹੂੰ।
ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਜਿਹੜਾ ਇੱਥੇ ਹਰੇਕ ਸਾਲ ਬਜਟ ਪੰਚਾਇਤ ਦਾ ਬਣਦਾ ਹੈ ਔਰ ਇੱਥੇ ਬੋਲੀਆਂ ਦੇ ਪੈਸੇ ਜਮ੍ਹਾਂ ਹੁੰਦੇ ਨੇ, ਜਿਹਦੇ ਵਿੱਚ ਅਸੀਂ ਤੇਤੀ ਪਰਸੈਂਟ ਰੁਪਈਆ ਜਮ੍ਹਾਂ ਕਰਾਉਂਦੇ ਹਾਂ।
ਹੂੰ ਹੂੰ
ਜੇਕਰ ਅੱਜ ਪੰਚਾਇਤ ਦੇ ਜਿਹੜੇ ਇਹ ਅਫਸਰ ਸੀਗੇ ਜਾਂ ਬੀਡੀਓ ਸਾਹਿਬ ਸੀਗੇ, ਉਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆਮ ਲੋਕਾਂ ਲਈ ਪਾਣੀ ਦਾ ਪ੍ਰਬੰਧ ਕਰਾਉਣਾ।
ਹੂੰ ਬਿਲਕੁਲ ਜੀ।
ਔਰ ਤੁਸੀਂ ਦੇਖੋ, ਇਹ ਤੁਹਾਡੇ ਕੋਲ ਹੀ ਬੰਦਾ ਪਾਣੀ ਦੀਆਂ ਬੋਤਲਾਂ ਲੈ ਕੇ ਆਇਆ ਆਇਆ ਇੱਥੇ ਪੱਚੀ ਤੋਂ ਤੀਹ ਰੁਪਏ ਦੇ ਵਿੱਚ ਪਾਣੀ ਦੀ ਬੋਤਲ ਵੇਚੀ ਜਾ ਰਹੀ ਹੈ, ਜਿਹੜਾ ਆਮ ਲੋਕਾਂ ਦੀ ਜੇਬ ਤੇ ਡਾਕਾ ਵੀ ਹੈ ਔਰ ਲੋਕ ਜਿਹੜੇ ਪਾਣੀ ਦੇ ਪਿਆਸ ਨਾਲ ਵੀ ਮਰਨ, ਉੱਪਰੋਂ ਗਰਮੀ ਵੀ ਹੈ।
ਹੂੰ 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 ਲੋਕਾਂ ਨੇ ਛਬੀਲਾਂ ਆਮ ਤੌਰ ਤੇ ਲਾਈਆਂ ਹੁੰਦੀਆਂ ਨੇ ਰਾਹਗੀਰਾਂ ਦੇ ਲਈ ਵੱਧ ਗਰਮੀ ਨੂੰ ਦੇਖਦੇ ਹੋਏ, ਪਰ ਅੱਜ ਇੱਥੇ ਪਾਣੀ ਦਾ ਜਿਹੜਾ ਪ੍ਰਬੰਧ ਨਹੀਂ ਹੈ। ਕੀ ਕਿਸ ਪ੍ਰਸ਼ਾਸਨ ਦੀ ਨਲਾਇਕੀ ਮੰਨਦੇ ਹੋ ਕਿ ਸਰਕਾਰ ਦੀ?
ਬਿਲਕੁਲ ਜੀ, ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ ਹੈ। ਸਰਕਾਰ ਨੂੰ ਚਾਹੀਦਾ, ਪਤਾ ਸੀ ਕਿ ਅਸੀਂ ਗਰਮੀ ਵਿੱਚ ਇਲੈਕਸ਼ਨ ਕਰਾ ਰਹੇ ਹਾਂ, ਤਾਂ ਇਹਨਾਂ ਦਫ਼ਤਰਾਂ ਦੇ ਵਿੱਚ ਪਾਣੀ ਦੇ ਪ੍ਰਬੰਧ ਕਰਾਉਣੇ ਚਾਹੀਦੇ ਸੀ।
ਹੂੰ
ਸਾਡੇ ਇੱਥੇ ਮੌਜੂਦਾ ਵਿਧਾਇਕ ਜਿਹੜੇ ਹੈਗੇ ਨੇ ਸੱਤਾਧਰ ਪਾਰਟੀ ਨਾਲ ਸੰਬੰਧਿਤ ਨੇ।
ਹੂੰ
ਜੇਕਰ ਦਫ਼ਤਰ ਵਾਲਿਆਂ ਦਾ ਜ਼ਿੰਮੇਵਾਰੀ ਉਹਨਾਂ ਨੇ ਨਹੀਂ ਸਮਝੀ ਤਾਂ ਵਿਧਾਇਕ ਵੱਲੋਂ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਇੱਥੇ ਬੈਠੇ ਹੋਏ ਨੇ ਉਹਨਾਂ ਵੱਲੋਂ ਜ਼ਿੰਮੇਵਾਰੀ ਸਮਝ ਕੇ ਤੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਸੀ।
ਇੰਨਾ ਘੱਟ ਸਮਾਂ ਕਿਉਂ ਦਿੱਤਾ ਗਿਆ ਹੈ ਸਰਪੰਚ ਸਾਹਿਬ ਇਲੈਕਸ਼ਨਾਂ ਨੂੰ?
ਹਾਂ, ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਪਤਾ ਸੀ ਕਿ ਉਹਨਾਂ ਦੀ ਜਿਹੜੇ ਸਰਪੰਚ ਨਹੀਂ ਬਣ ਰਹੇ, ਇਸ ਵਾਸਤੇ ਪਹਿਲਾਂ ਉਹਨਾਂ ਸ਼ੋਸ਼ਾ ਛੱਡਿਆ ਕਿ ਪਾਰਟੀ ਸਿੰਬਲ ਤੋਂ ਬਗੈਰ ਚੋਣ ਲੜੀ ਜਾਵੇ।
ਹੂੰ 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 ਹੂੰ
ਭਾਈ ਜੀ, ਪਿੱਛੇ ਹੁੰਦਾ ਹੀ ਇਹ ਹੈ, ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਇਹ ਵੀ ਹੁੰਦਾ ਹੈ ਕਿ ਅਸੀਂ ਸਾਰੇ ਹੀ ਪਾਰਟੀ ਸਿੰਬਲ ਤੋਂ ਬਗੈਰ ਚੋਣ ਲੜਿਆ। ਪਿਛਲੀ ਵਾਰ ਸੀ ਮੈਂ ਕਾਂਗਰਸੀ ਸੀ, ਪਰ ਸਿੰਬਲ ਜਿਹੜਾ ਮੈਨੂੰ ਚੋਣ ਨਿਸ਼ਾਨ ਟਰੱਕ ਮਿਲਿਆ ਸੀ, ਉਹ ਪਹਿਲੇ ਵੀ ਹੁੰਦਾ ਹੈ, ਹੁਣ ਵੀ ਹੋ ਰਿਹਾ।
ਹੂੰ ਹੂੰ ਹੂੰ
ਔਰ ਉਹਨਾਂ ਨੇ ਲੋਕਾਂ ਨੂੰ ਇਹ ਵਿਖਾਉਣ ਵਾਸਤੇ ਕਿ ਸਾਡੇ ਸਰਪੰਚ ਬਣ ਜਾਣ, ਇਸ ਵਾਸਤੇ ਉਹਨਾਂ ਨੇ ਪਹਿਲਾਂ ਤਾਂ ਉਹ ਡਰਾਮਾ ਰਚਿਆ। ਹੁਣ ਉਹਨਾਂ ਨੇ ਟਾਈਮ ਘੱਟ ਦਿੱਤਾ ਕਿ ਥੋੜੇ ਟਾਈਮ ਦੇ ਵਿੱਚ ਉਹ ਲੋਕਾਂ ਦੇ ਦਰਖਾਸਤਾਂ ਨੂੰ ਜ਼ਬਤ ਕਰਕੇ ਜਾਂ ਲੋਕਾਂ ਦੀ ਜਿਹੜੇ
ਪਚਾਨਵੇਂ ਪਰਸੈਂਟ ਜਰਨਲ ਨੇ, ਉੱਥੇ ਐਸਸੀ ਸੀਟ ਦੇ ਦਿੱਤੀ ਗਈ ਹੈ, ਇਹ ਕਿਵੇਂ ਮੰਨਦੇ ਹੋ?
ਦੇਖੋ ਜੀ, ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਸਾਰੀ ਪੰਜਾਬ ਸਰਕਾਰ ਵੱਲੋਂ ਜਿਹੜੀ ਪਾਵਰ ਹੈ, ਪਹਿਲੇ ਡੀਸੀ ਪੱਧਰ ਤੇ ਹੁੰਦੀ ਸੀ, ਉਹ ਹੁਣ ਡਿਪਟੀ ਕਮਿਸ਼ਨਰ ਪੱਧਰ ਤੇ ਹੁੰਦੀ ਸੀ, ਉਹ ਹੁਣ ਵਿਧਾਇਕ ਮਤਲਬ ਐਸਡੀਐਮ ਪੱਧਰ ਤੇ ਦੇ ਦਿੱਤੀ।
ਹੂੰ
ਐਸਡੀਐਮ ਕਿਹਦੇ ਨੇੜੇ ਹੁੰਦਾ ਹੈ? ਵਿਧਾਇਕ ਦੇ।
ਹੂੰ
ਔਰ ਵਿਧਾਇਕ ਕੋਲ ਪੂਰੀ ਪਾਵਰ ਆ ਗਈ ਕਿ ਉਹ ਕਿਸੇ ਵੀ ਸ਼ੀਟ ਨੂੰ ਰਿਜ਼ਰਵ ਕਰ ਸਕਦਾ ਹੈ ਜਾਂ ਕਿਸੇ ਵੀ ਸ਼ੀਟ ਦੇ ਨਾਲ ਉਹ ਛੇੜਛਾੜ ਕਰ ਸਕਦਾ ਹੈ।
ਹੂੰ ਹੂੰ
ਇਸੇ ਤਰ੍ਹਾਂ ਹੀ ਹੋਇਆ ਸਾਡੇ ਵੀ, ਇਸ ਤਰ੍ਹਾਂ ਇੱਥੇ ਹੋਇਆ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀ ਰਿਜ਼ਰਵ ਚਾਹੀਦੀ ਸੀ ਉੱਥੇ ਕੈਟਾਗਰੀ ਬਣਾ ਦਿੱਤੀ ਗਈ, ਜਿੱਥੇ ਕੈਟਾਗਰੀ ਚਾਹੀਦੀ ਸੀ ਉੱਥੇ ਉਹਨਾਂ ਜਨਰਲ ਕਰ ਦਿੱਤੀ ਗਈ।
ਹੂੰ ਹੂੰ ਅੱਜ ਤੁਸੀਂ ਵੀ ਫਾਰਮ ਭਰਨ ਆਏ ਹੋ, ਕੀ ਲੱਗਦਾ ਅੱਜ ਜਿਹੜੇ ਲੋਕ ਫਾਰਮ ਭਰਨ ਆਏ ਨੇ ਇਹਨਾਂ ਦਾ ਸਮੇਂ ਸਿਰ ਕੰਮ ਸ਼ਾਮ ਤੱਕ ਹੋ ਜਾਏਗਾ ਕਿ ਰਹਿ ਜਾਏਗਾ?
ਦੇਖੋ ਜੀ, ਜਿਸ ਤਰ੍ਹਾਂ ਦਾ ਇੱਥੇ ਰਸ਼ ਹੈ, ਮੈਨੂੰ ਨਹੀਂ ਲੱਗਦਾ ਕਿ ਸਾਰੇ ਲੋਕਾਂ ਦਾ ਕੰਮ ਹੋਏਗਾ।
ਹੂੰ
ਕੰਮ ਘੱਟ ਤੇ ਖੱਜਲ ਖੁਆਰੀ ਜ਼ਿਆਦਾ ਹੈ।
ਹੂੰ
ਔਰ ਦੇਖਦੇ ਹਾਂ ਜੀ ਅੱਗੇ ਸਮਾਂ ਜਿਹੜਾ ਗਰਭ ਦੇ ਹਾਲਾਤ ਕੀ ਨੇ, ਸਮਾਂ ਸਮੇਂ ਦੇ ਗਰਭ ਵਿੱਚ ਕੀ ਹਾਲਾਤ ਪੈਦਾ ਹੁੰਦੇ ਨੇ, ਉਹ ਅਸੀਂ ਦੇਖਦੇ ਹਾਂ।
ਖੱਜਲ ਖੁਆਰੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇੱਕ ਤਾਂ ਜਿਹੜਾ ਇਲੈਕਸ਼ਨਾਂ ਦਾ ਇਹ ਦਰਖਾਸਤਾਂ ਭਰਨ ਦਾ ਜਿਹੜਾ ਟਾਈਮ, ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਟਾਈਮ ਹੈ, ਉਹ ਵਧਾਇਆ ਜਾਵੇ।
ਹੂੰ
ਦੂਸਰਾ ਇਲੈਕਸ਼ਨ ਟਾਈਮ ਵਧਾਇਆ ਜਾਵੇ ਤਾਂ ਜੋ ਲੋਕ ਇਸ ਜਿਹੜਾ ਸਭ ਤੋਂ ਛੋਟੀ ਜਿਹੜੀ ਹੈਗੀ ਹੈ ਲੋਕ ਸਭਾ ਕਹਿ ਸਕਦੇ ਹਾਂ ਇਹਨੂੰ, ਸਾਡੇ ਦੇਸ਼ ਦੀ ਸਭ ਤੋਂ ਛੋਟੀ ਲੋਕ ਸਭਾ ਪੰਚਾਇਤ ਨੂੰ ਕਿਹਾ ਜਾਂਦਾ ਹੈ, ਔਰ ਉਹਦੇ ਵਿੱਚ ਇਸ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਸਕਣ ਔਰ ਆਪਣੇ ਬੜੇ ਹੀ ਵਧੀਆ ਤੇ ਸੂਝਵਾਨ ਸਰਪੰਚ ਪੰਚ ਬਣਾ ਸਕਣ।
ਹੂੰ
ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਸੋ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਉਹਨਾਂ ਦੇ ਨਾਲ, ਗੰਭੀਰ ਜਿਹੜੇ ਇਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਉੱਪਰ। ਦੱਸਿਆ ਜਾ ਰਿਹਾ ਕਿ ਬੀਡੀਓ ਸਾਹਿਬ ਵੀ ਜਿਹੜਾ ਆਪਦੀ ਕੁਰਸੀ ਦੇ ਉੱਪਰ ਮੌਜੂਦ ਨਹੀਂ ਹੈਗੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾਮਜ਼ਦਗੀ ਪੱਤਰ ਜਦੋਂ ਭਰਨ ਸਮੇਂ ਤਾਂ ਸਾਰੀ ਜਿਹੜੀ ਦੇਖ ਰੇਖ ਉਹਨਾਂ ਦੇ ਅੰਡਰ ਆਉਂਦੀ ਹੈ। ਗੱਲ ਕਰੀਏ, ਸਰਪੰਚ ਸਾਹਿਬ ਦਾ ਕਹਿਣਾ ਕਿ ਅੱਜ ਜਿਹੜਾ ਪਾਣੀ ਦਾ ਪ੍ਰਬੰਧ ਵੀ ਨਹੀਂ ਇੱਥੇ ਕੀਤਾ ਗਿਆ, ਜਿਹੜਾ ਕਿ ਜ਼ਿੰਮੇਵਾਰੀ ਬਣਦੀ ਸੀ ਪ੍ਰਸ਼ਾਸਨ ਦੀ, ਕਿਉਂਕਿ ਵੱਖ-ਵੱਖ ਪਿੰਡਾਂ ਤੋਂ ਲੋਕ ਨਾਮਜ਼ਦਗੀ ਪੱਤਰ ਸਰਪੰਚਾਂ ਦੇ ਮੈਂਬਰਾਂ ਦੇ ਭਰਨ ਦੇ ਲਈ ਅੱਜ ਬੀਡੀਓ ਦਫ਼ਤਰ ਵਿਖੇ ਪਹੁੰਚੇ ਹਨ, ਪਰ ਇੱਥੇ ਕੋਈ ਵੀ ਖਾਸ ਜਿਹੜੇ ਉਪਰਾਲੇ ਨੇ, ਜਿਵੇਂ ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਜਾਂ ਹੋਰ ਲੰਗਰ ਦਾ ਪ੍ਰਬੰਧ, ਉਹ ਕਿਸੇ ਤਰ੍ਹਾਂ ਦਾ ਵੀ ਨਹੀਂ ਇੱਥੇ ਕੀਤਾ ਗਿਆ। ਲੋਕ ਮੁੱਲ ਪਾਣੀ ਲੈ ਕੇ ਇੱਥੇ ਪੀ ਰਹੇ ਨੇ। ਤੇ ਜੇਕਰ ਗੱਲ ਕਰੀਏ ਜਿਹੜੇ ਡਾਕੂਮੈਂਟ ਲਗਾਏ ਜਾ ਰਹੇ ਨੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ, ਤਾਂ ਉਹ ਵੀ ਜਿਹੜਾ ਬਹੁਤ ਸਾਰੇ ਜਿਹੜੇ ਡਾਕੂਮੈਂਟ ਮੰਗੇ ਜਾਂਦੇ ਨੇ। ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜੇ ਡਾਕੂਮੈਂਟ ਨੇ ਵੱਧ ਤੋਂ ਵੱਧ ਜਿਹੜਾ ਘਟਾਏ ਜਾਣ, ਤਾਂ ਜੋ ਕਿ ਲੋਕਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤਾਂ ਬਣੇ ਰਹੋ Azz News24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਬੀਡੀਓ ਦਫ਼ਤਰ ਤੋਂ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਮੈਂਬਰਾਂ ਅਤੇ ਸਰਪੰਚਾਂ ਦੇ ਵੱਖ-ਵੱਖ ਪਿੰਡਾਂ ਤੋਂ ਨਾਮਜ਼ਦਗੀ ਪੱਤਰ ਭਰਨ ਦੇ ਲਈ ਪਹੁੰਚੇ ਹਨ। ਤਾਂ ਤਸਵੀਰਾਂ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਜਲਾਲਾਬਾਦ ਦੇ ਬੀਡੀਓ ਦਫ਼ਤਰ ਦੀਆਂ। ਖਾਸ ਤੌਰ ਤੇ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਹੋਰਾਂ ਦੇ ਨਾਲ, ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਵੀ ਇੱਥੇ ਖਾਸ ਉਪਰਾਲਾ ਨਹੀਂ ਕੀਤਾ ਗਿਆ, ਨਾ ਹੀ ਪੰਜਾਬ ਸਰਕਾਰ ਦੇ ਵੱਲੋਂ ਅਤੇ ਨਾ ਹੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ।